ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਰਿਹਾਇਸ਼ ਤੇ ਜੋ ਗਾਵਾਂ ਰੱਖੀਆਂ ਨੇ, ਉਹਨਾਂ ਦਾ ਘਿਓ ਪੰਜਾਹ ਹਜ਼ਾਰ ਰੁਪਏ ਕਿਲੋ ਮਿਲਦਾ ਹੈ। ਹੁਣ ਤੁਸੀਂ ਸੋਚੋਗੇ ਕਿ ਇੰਨਾ ਮਹਿੰਗਾ ਘਿਓ ਕਿਵੇਂ ਹੋ ਸਕਦਾ ਹੈ? ਦਰਅਸਲ ਮਕਰ ਸੰਕ੍ਰਾਂਤੀ ਅਤੇ ਪੋਂਗਲ ਵੇਲੇ ਮੋਦੀ ਛੋਟੀਆਂ-ਛੋਟੀਆਂ ਗਾਵਾਂ ਨੂੰ ਦੁਲਾਰ ਕਰਦੇ ਦਿਸੇ ਸਨ। ਮੋਦੀ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਸਨ। ਸਿਆਸਤਦਾਨਾਂ ਦਾ ਮੰਨਣਾ ਹੈ ਕਿ ਅਜਿਹਾ ਕਰਕੇ ਮੋਦੀ ਦੱਖਣ ਭਾਰਤ ਦੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਦੇ ਵਿੱਚ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਨ੍ਹਾਂ ਗਾਵਾਂ ਨੂੰ ਦੁਲਾਰ ਕੀਤਾ, ਉਹਨਾਂ ਨੂੰ Punganur ਗਾਵਾਂ ਕਹਿੰਦੇ ਨੇ ਤੇ ਇਹਨਾਂ ਦਾ ਕਨੈਕਸ਼ਨ ਆਂਧਰ ਪ੍ਰਦੇਸ਼ ਨਾਲ ਹੈ। ਆਂਧਰ ਹੀ ਨਹੀਂ ਬਲਕਿ ਪੂਰੇ ਦੱਖਣ ਭਾਰਤ ਦੇ ਵਿੱਚ ਇਹਨਾਂ ਗਾਵਾਂ ਨੂੰ ਲੈ ਕੇ ਕਈ ਧਾਰਮਿਕ ਮਹੱਤਤਾਵਾਂ ਨੇ। ਸਿਆਸੀ ਐਕਸਪਰਟ ਮੰਨਦੇ ਨੇ ਕਿ ਇਹਨਾਂ ਗਾਵਾਂ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਦੀ ਫੋਟੋ ਚਰਚਾ ਦਾ ਕੇਂਦਰ ਬਣੀ ਹੈ ਅਤੇ ਉਹਨਾਂ ਦਾ ਦੱਖਣ ਭਾਰਤ ਨਾਲ ਖਾਸਾ ਮਹੱਤਵ ਹੈ। ਇਹਨਾਂ ਗਾਵਾਂ ਨੂੰ Punganur ਗਾਵਾਂ ਕਹਿੰਦੇ ਨੇ। Punganur ਗਾਂ ਦੀ ਇਹ ਨਸਲ ਚਿਤੂਰ ਜ਼ਿਲ੍ਹੇ ਦੀ ਹੈ। ਇਸ ਦੀ ਕੀਮਤ ਦੋ ਲੱਖ ਰੁਪਏ ਤੋਂ ਲੈ ਕੇ ਪੱਚੀ ਲੱਖ ਰੁਪਏ ਤੱਕ ਦੇ ਵਿੱਚ ਹੁੰਦੀ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਗਾਂ ਦੇ ਦੁੱਧ ਦੇ ਵਿੱਚ ਕਈ ਗੁਣ ਹੁੰਦੇ ਨੇ। Punganur ਗਾਂ ਸੱਤਰ ਤੋਂ ਨੱਬੇ ਸੈਂਟੀਮੀਟਰ ਉੱਚੀ ਹੁੰਦੀ ਹੈ। ਇਸ ਦਾ ਵਜ਼ਨ ਸੌ ਤੋਂ ਦੋ ਸੌ ਕਿਲੋ ਤੱਕ ਹੋ ਸਕਦਾ ਹੈ। ਇਸ ਨਸਲ ਦੀ ਇੱਕ ਗਾਂ ਰੋਜ਼ਾਨਾ ਕਰੀਬ ਤਿੰਨ ਲੀਟਰ ਤੱਕ ਦੁੱਧ ਦਿੰਦੀ ਹੈ। ਇਹ ਦੁੱਧ ਜ਼ਿਆਦਾਤਰ ਇੱਕ ਹਜ਼ਾਰ ਰੁਪਏ ਪ੍ਰਤੀ ਲੀਟਰ ਵਿਕਦਾ ਹੈ ਅਤੇ ਇਸ ਤੋਂ ਬਣਨ ਵਾਲੇ ਘਿਓ ਦਾ ਰੇਟ ਤਾਂ ਦਸ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਕਿਲੋ ਹੁੰਦਾ ਹੈ। ਦੱਸਿਆ ਜਾਂਦਾ ਹੈ ਕਿ ਭਗਵਾਨ ਤਿਰੂਪਤੀ ਬਾਲਾਜੀ ਦਾ ਅਭਿਸ਼ੇਕ ਇਸੇ Punganur ਗਾਂ ਦੇ ਦੁੱਧ ਨਾਲ ਕੀਤਾ ਜਾਂਦਾ ਹੈ। ਤਿਰੂਪਤੀ ਬਾਲਾਜੀ ਮੰਦਿਰ ਦੇ ਵਿੱਚ ਪ੍ਰਸਾਦ ਦੇ ਲਈ ਜੋ ਲੱਡੂ ਬਣਦੇ ਨੇ, ਉਸ ਦੇ ਵਿੱਚ ਵੀ ਗਾਂ ਦੇ ਦੁੱਧ ਦਾ ਇਸਤੇਮਾਲ ਕੀਤਾ ਜਾਂਦਾ ਹੈ। ਅੰਕੜਿਆਂ ਦੇ ਅਨੁਸਾਰ ਸਾਲ ਦੋ ਹਜ਼ਾਰ ਤੇਰਾਂ ਤੱਕ ਆਂਧਰਾ ਦੇ ਵਿੱਚ Punganur ਗਾਵਾਂ ਦੀ ਗਿਣਤੀ ਸਿਰਫ ਦੋ ਹਜ਼ਾਰ ਸੱਤ ਸੌ ਬਹੱਤਰ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਅੰਕੜਾ ਤੇਰਾਂ ਹਜ਼ਾਰ ਦੋ ਸੌ ਪਝੱਤਰ ਤੱਕ ਪਹੁੰਚ ਗਿਆ।